ਆਏ ਦਿਨ ਲੋਕ ਇੱਥੇ ਤਿੰਨ ਤਿੰਨ ਘੰਟੇ ਟ੍ਰੈਫਿਕ ਵਿੱਚ ਫਸਦੇ ਆ। ਏਅਰਪੋਰਟ ਦਾ ਮੇਨ ਰਸਤਾ ਹੋਣ ਕਰਕੇ ਹਿਮਾਚਲ ਨੂੰ ਤੇ ਜੰਮੂ ਕਸ਼ਮੀਰ ਨੂੰ ਜਾਣ ਵਾਲਿਆਂ ਲਈ ਇੱਥੋਂ ਲੰਘਣਾ ਕੋਈ ਵੱਡੀ ਚੁਣੌਤੀ ਤੋਂ ਘੱਟ ਨਹੀਂ। ਜਿੰਨੇ ਵੀ ਲੋਕ ਧਾਰਮਿਕ ਯਾਤਰਾ ਤੇ ਮਾਤਾ ਚਿੰਤਪੁਰਨੀ, ਮਾਤਾ ਜਵਾਲਾ ਜੀ, ਬਾਬਾ ਬਾਲਕ ਨਾਥ ਜਾਂ ਪਹਾੜਾਂ ਵਿੱਚ ਐਜ਼ ਏ ਟੂਰਿਜ਼ਮ ਜਾਂਦੇ ਆ, ਉਹਨਾਂ ਦਾ ਆਦਮਪੁਰ ਵਿੱਚੋਂ ਲੰਘਣਾ ਬਹੁਤ ਵੱਡੀ ਇੱਕ ਸਮਝਦਾ ਮੁਸ਼ਕਲ ਦਾ ਬਣਦੀ ਹੈ। ਕਈਆਂ ਦੀਆਂ ਫਲਾਈਟ ਇੱਥੇ ਟ੍ਰੈਫਿਕ ਕਰਕੇ ਮਿਸ ਹੋ ਜਾਂਦੀਆਂ। ਜਦੋਂ ਵੀ ਏਅਰਪੋਰਟ ਹੋਣ ਕਰਕੇ ਹਰ ਵੀਆਈਪੀ ਆਦਮਪੁਰ ਦੇ ਏਅਰਪੋਰਟ ਤੇ ਆਉਂਦਾ। ਪਿੱਛੇ ਜੇ ਰਾਸ਼ਟਰਪਤੀ ਜੀ ਨੇ ਆਉਣਾ ਸੀ, ਉਸ ਤੋਂ ਪਹਿਲਾਂ ਉਪ ਰਾਸ਼ਟਰਪਤੀ ਜੀ ਨੇ ਆਉਣਾ ਸੀ, ਉਸ ਤੋਂ ਪਹਿਲਾਂ ਗਵਰਨਰ ਸਾਹਿਬ ਨੇ ਆਉਣਾ ਸੀ, ਤੇ ਇੱਥੇ ਟ੍ਰੈਫਿਕ ਦਾ ਬੁਰਾ ਹਾਲ ਹੋ ਜਾਂਦਾ, ਲੋਕੀ ਬਹੁਤ ਤਰਾਹ ਤਰਾਹ ਕਰਦੇ ਵਿਚਾਰੇ। ਅੱਜ ਤੁਹਾਨੂੰ ਇਸ ਕਰਕੇ ਇੱਥੇ ਤਕਲੀਫ ਦਿੱਤੀ ਗਈ ਹੈ ਕਿ ਕੱਲ੍ਹ ਨੂੰ ਪ੍ਰਧਾਨ ਮੰਤਰੀ ਮੋਦੀ ਜੀ ਆ ਰਹੇ ਆ, ਚਾਹੇ ਬਾਰਾਂ ਸਾਲ ਬਾਅਦ ਆ ਰਹੇ ਆ, ਚਾਹੇ ਉਹਨਾਂ ਦੇ ਆਉਣ ਦਾ ਸਬੱਬ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਚ ਉਹਨਾਂ ਨੇ ਡੇਰਾ ਬੱਲਾਂ ਵਿਖੇ ਮੱਥਾ ਟੇਕਣ ਆਉਣਾ ਆ, ਕਿਉਂਕਿ ਉੱਥੇ ਸੰਤਾਂ ਮਹਾਂਪੁਰਖਾਂ ਨੂੰ ਪਦਮ ਸ਼੍ਰੀ ਅਵਾਰਡ ਨਾਲ ਨਿਵਾਜਿਆ ਗਿਆ ਆ। ਪਰ ਚਲੋ ਬੀਜੇਪੀ ਨੂੰ, ਕੇਂਦਰ ਦੀ ਸਰਕਾਰ ਨੂੰ, ਪ੍ਰਧਾਨ ਮੰਤਰੀ ਜੀ ਨੂੰ ਬਾਰਾਂ ਸਾਲ ਬਾਅਦ ਹੀ ਪਦਮ ਸ਼੍ਰੀ ਦੇਣ ਦਾ ਯਾਦ ਆਇਆ ਜਾਂ ਇਸ ਸਥਾਨ ਤੇ ਆਉਣ ਦਾ ਮੌਕਾ ਯਾਦ ਆਇਆ, ਕਿਉਂਕਿ ਉੱਦਾਂ ਤਾਂ ਕੋਈ ਦੇਸ਼ ਹੀ ਨਹੀਂ ਛੱਡਿਆ ਦੁਨੀਆ ਦਾ ਜਿੱਥੇ ਮੋਦੀ ਜੀ ਨਾ ਗਏ ਹੋਣ, ਤੇ ਇੱਥੇ ਬਾਰਾਂ ਸਾਲ ਬਾਅਦ ਆ ਰਹੇ, ਚਲੋ ਫਿਰ ਵੀ ਅਸੀਂ ਸਵਾਗਤ ਕਰਦੇ ਹਾਂ। ਪਰ ਅੱਜ ਜੋ ਅਸੀਂ ਮੁਸ਼ਕਲ ਸਹਿ ਰਹੇ ਹਾਂ, ਜੋ ਅਸੀਂ ਭੁਗਤ ਰਹੇ ਹਾਂ, ਆਦਮਪੁਰ ਦੇ ਲੋਕ, ਆਲੇ ਦੁਆਲੇ ਪਿੰਡਾਂ ਦੇ ਲੋਕ, ਉਹ ਸਾਨੂੰ ਪਤਾ ਕਿ ਇਸ ਮੁਸ਼ਕਲ ਵਿੱਚੋਂ ਇੱਥੇ ਲੋਕ ਲੰਘ ਰਹੇ ਆ। ਪ੍ਰਧਾਨ ਮੰਤਰੀ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਤੀਹ ਸੱਤ ਦੋ ਹਜ਼ਾਰ ਪੱਚੀ ਨੂੰ ਆਮ ਆਦਮੀ ਪਾਰਟੀ ਦੇ ਤਿੰਨ ਸਾਂਸਦ ਐਮਪੀ ਸਾਹਿਬਾਨ ਤੇ ਦਾਸ ਅਸੀਂ ਦਿੱਲੀ ਜਾ ਕੇ ਮਾਨਯੋਗ ਨਿਤਿਨ ਗਡਕਰੀ ਜੀ ਨੂੰ ਮਿਲੇ ਸੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜੇ ਪ੍ਰੋਜੈਕਟ ਵਿੱਚ ਕੋਈ ਹੇਰਾਫੇਰੀ ਹੋਈ ਹੈ ਤੇ ਜਿਹੜੇ ਉਸ ਘਪਲੇ ਦੇ ਦੋਸ਼ੀ ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਲੇਕਿਨ ਜਲੰਧਰ ਵਾਲਿਆਂ ਨੂੰ ਜਾਂ ਆਦਮਪੁਰ ਵਾਲਿਆਂ ਨੂੰ ਕੋਈ ਸਜ਼ਾ ਨਾ ਦਿਓ। ਇਸ ਵੇਲੇ ਅਸੀਂ ਸਾਰੇ ਸਜ਼ਾ ਭੁਗਤ ਰਹੇ ਹਾਂ ਇਹ ਪੁਲ ਦੇ ਨਾ ਬਣਨ ਕਰਕੇ। ਤੇ ਪ੍ਰਧਾਨ ਮੰਤਰੀ ਤੁਸੀਂ ਆ ਰਹੇ ਹੋ ਕੱਲ੍ਹ ਨੂੰ, ਮੈਂ ਤੁਹਾਨੂੰ ਬੇਨਤੀ ਕਰਦਾ, ਵੈਸੇ ਤਾਂ ਤੁਸੀਂ ਕੁਝ ਮਹੀਨੇ ਪਹਿਲਾਂ ਵੀ ਆਏ ਸੀ, ਉਦੋਂ ਹੜ੍ਹ ਆਏ ਸੀ ਪੰਜਾਬ 'ਚ, ਉਦੋਂ ਲੋਕ ਵਿਚਾਰੇ ਬੜੇ ਤਰਸਯੋਗ ਹਾਲਤ ਵਿੱਚ ਸੀ, ਤੁਸੀਂ ਉਦੋਂ ਵੀ ਆਏ, ਚਲੋ ਕੋਈ ਮੁਆਵਜ਼ਾ ਤਾਂ ਨਹੀਂ ਦੇ ਕੇ ਗਏ, ਹੁਣ ਫਿਰ ਤੁਸੀਂ ਆ ਰਹੇ ਹੋ।
ਮੈਂ ਤੁਹਾਨੂੰ ਬੇਨਤੀ ਕਰਦਾ ਕਿ ਦਸ ਸਾਲ ਤੋਂ ਲਟਕਿਆ ਹੋਇਆ ਇਹ ਪ੍ਰੋਜੈਕਟ, ਇਹਦੇ ਵੱਲ ਧਿਆਨ ਮਾਰ ਕੇ ਜਾਇਓ। ਜੇ ਉੱਪਰ ਦੀ ਵੀ ਲੰਘੇ ਹੈਲੀਕਾਪਟਰ ਤੋਂ ਤੇ ਤੁਹਾਨੂੰ ਇਹ ਸੱਤਰ ਪਿੱਲਰ ਨਜ਼ਰ ਆ ਜਾਣਗੇ। ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ, ਜਿਹੜੇ ਨਾਲ ਬੈਠੇ ਹੋਣਗੇ ਉਹ ਪ੍ਰਧਾਨ ਮੰਤਰੀ ਜੀ ਨੂੰ ਇਹ ਸੱਤਰ ਪਿੱਲਰ ਜ਼ਰੂਰ ਦਿਖਾ ਦੇਣ ਤੇ ਆਦਮਪੁਰ ਦੇ ਲੋਕਾਂ ਦੀ ਹਾਲਤ ਦੀ ਜਾਣਕਾਰੀ ਜ਼ਰੂਰ ਦੇ ਦੇਣ। ਤੇ ਜੇ ਬਾਈ ਰੋਡ ਗਏ ਤਾਂ ਫਿਰ ਨਜ਼ਰ ਆ ਜਾਣੇ ਆ ਮੋਦੀ ਸਾਹਿਬ ਨੂੰ।